ਦੇ ਨਾਲ
ਨਹੀਂ, ਹੁਣ ਮੇਰੀ ਗੱਲ ਸੁਣੋ।
ਭੱਗੇ ਜਿਵੇਂ ਉਹ ਬਾਬਾ ਵਿੱਚ ਮਹਿਲਾ ਉਹ ਕਹਿੰਦੇ ਬੰਦਾ ਮਿਲਿਆ ਆਵਾਜ਼
ਅਸੀਂ ਤਾਂ ਦੀਦੀ ਐਂ ਕਹਿੰਦੇ ਸੀ, ਜੇ ਬੰਦਾ ਕਰ ਵੀ ਰਿਹਾ ਤਾਂ ਬੰਦਿਆਂ ਵਾਂਗ ਕਰ ਲਓ। ਇਹਨਾਂ ਨੇ ਤਾਂ ਐਂ ਵੇਚ ਕਰਿਆ ਕੰਮ ਬੰਦਿਆਂ ਨੇ।
ਨਹੀਂ ਨਹੀਂ, ਨਾ ਨਾ, ਅਸੀਂ
ਪੁਲਿਸ ਵਾਲੇ,
ਨਾ ਨਾ, ਤੁਹਾਡੇ ਨਹੀਂ ਮੈਂ ਗੱਲ ਕਰਦਾ,
ਹਾਂ
ਇੱਕ ਏਐਸਆਈ ਆ
ਜਿਹੜੇ ਬੰਦਿਆਂ ਦਾ ਹੋ ਰਿਹਾ।
ਹਾਂ, ਉਹਨਾਂ ਦਾ ਤਾਂ ਹੋਇਆ ਨਹੀਂ, ਉਹਨਾਂ ਦਾ ਤਾਂ ਹੋਇਆ ਨਹੀਂ, ਉਹ ਤਾਂ ਮੌਜਾਂ ਨਾਲ ਵੱਜੇਗੀ ਉਹਨਾਂ ਦਾ।
ਗਿਆ, ਇੱਕ ਕਾਂਸਟੇਬਲ ਆ। ਰਾਤ ਨੂੰ ਹੀ ਹੁਣ ਬੀਬੀ ਉਹ ਇਹ ਤਾਂ।
भैया दस मिनट बैठना है, बैठ जाने दो, बैठ जाओ आप भी, कोई बात नहीं, ਇੱਧਰ ਹੀ ਆਇਓ।
ਮੈਂ ਐਂ ਕਹਿੰਦੀ ਹਾਂ, ਦੇਖੋ ਜਿਹੜੀ ਕਿੰਨੀ ਦੁਨੀਆ ਉਹ ਬੈਠੀ ਹੈ, ਜਿੰਨੀ ਦੁਨੀਆ ਬੈਠੀ ਹੈ ਸਾਰੀ ਕਰਦੀ ਸੀ। ਕਿਤੇ ਇਕੱਲੇ ਮੈਂ ਤਾਂ ਨਹੀਂ ਸੀ ਕਰਦੀ। ਐ ਇੰਸਪੈਕਟਰ ਨੂੰ ਵੀ ਤਾਂ ਪਤਾ ਲੱਗਦਾ ਵੀ ਇਕੱਲੀ ਮੈਂ ਤਾਂ ਨਹੀਂ ਸੀ ਕਰਦੀ। ਐ ਇੰਸਪੈਕਟਰ ਵੀ ਤਾਂ ਕਹੇ ਵੀ ਇਕੱਲੀ ਇਹ ਤਾਂ ਨਹੀਂ ਸੀ ਕਰਦੀ, ਮੇਰਾ ਘਰ ਕਿਉਂ ਉਹਨੇ ਐਵੇਂ ਕਰਿਆ ਹੈਂ। ਇੱਕ
ਨਹੀਂ, ਹੁਣ ਤੁਹਾਡੇ ਨਾਲ ਸੋਨੂੰ ਐਮ ਸੀ ਕਾਹਤੇ ਨਹੀਂ ਖੜਾ ਹੈਗਾ? ਤੁਹਾਡੇ ਨਾਲ ਸੈਟਿੰਗ ਹੈ ਨਹੀਂ ਸੀ ਸੋਨੂੰ ਐਮ ਸੀ?
ਪੈਸਾ ਨਹੀਂ ਦਿੰਦੀ, ਪੈਸਾ ਨਹੀਂ, ਪੈਸਾ ਨਹੀਂ ਨਾ ਦਿੰਦੇ ਨਹੀਂ ਸੀ।
ਤੁਸੀਂ ਨਹੀਂ ਤੀ ਦਿੰਦੇ। ਤੁਹਾਡੇ ਨਾਲ ਲੜਾਈ ਵੀ ਤਾਂ ਹੀ ਹੋਈ ਤੀ ਉਹਦੀ।
ਨਹੀਂ ਦੋ ਲੈ ਵੀ ਲੈ ਵੀ ਲੈ।
ਤੁਹਾਡੇ ਨਾਲ ਲੜਾਈ ਤਾਂ ਹੋਈ ਤੀ ਉਹਦੀ, ਤੁਸੀਂ ਕਿਹਾ ਤੀ ਵੀ ਮੈਂ ਨਹੀਂ ਭਾਈ ਬ- ਬਾਰੀ ਬੰਨਣੀ ਹੈਗੀ, ਮੈਂ ਤਾਂ ਵੇਚਣਾ।
ਨਹੀਂ ਨਹੀਂ ਨਹੀਂ, ਗਲਤ ਗੱਲ, ਗਲਤ ਗੱਲ।
ਮੇਰੀ ਗੱਲ ਸੁਣ ਲਓ। ਨਹੀਂ, ਮੇਰੀ ਮੇਰੇ ਨਾਲ ਸਾਰਿਆਂ ਦੀ ਗੱਲ ਹੋਈ ਹੋਈ ਹੈ, ਮੇਰੀ ਸਾਰਿਆਂ ਨਾਲ ਹੋਈ ਹੋਈ ਹੈ।
ਉਹ ਨਹੀਂ, ਗਲਤ ਗੱਲ ਨਹੀਂ। ਮੈਂ ਐਂ ਕਹਿੰਦੇ ਸੀ
ਇਹ ਤੁਹਾਡੀ ਲੜਾਈ ਵੀ ਇਸੇ ਗੱਲ ਕਰਕੇ ਹੋਈ ਤੀ ਵੀ ਬਾਰੀ ਬੰਨਣੀ ਨਹੀਂ ਹੈਗੀ, ਅਸੀਂ ਤਾਂ ਭਾਈ ਇੱਕ ਨੇ ਵੇਚਣਾ, ਸਾਨੂੰ ਕੋਈ ਸੋਮਵਾਰ ਨਹੀਂ, ਕੋਈ ਮੰਗਲਵਾਰ ਨਹੀਂ।
ਇਹ ਅਸੀਂ ਤਾਂ ਚਾਰ ਅਸੀਂ ਤਾਂ ਚਾਰ ਦਿਨ ਛੱਡ ਵੀ ਦਿੰਦੇ ਸੀ। ਉਹ ਤਾਂ ਬ- ਵਾਰੀ ਤਾਂ ਇਹ ਹੁੰਦੀ ਏ, ਬੰਨਵੀਂ ਹੋ ਜਾਂਦੀ ਹੈ ਪੁੱਤ। ਨਾ ਉਹ ਕੋਈ ਬਿਮਾਰ ਦੇਖਦਾ, ਨਾ ਦੁਖੀਆ ਦੇਖਦਾ, ਚੱਲਣ ਦੇ ਫਿਰ ਇਹਨਾਂ ਦਾ। ਉਹ ਤਾਂ ਹੁਣ ਵੀ ਵੇ- ਹੁਣ ਵੀ ਹੁਣ ਵੀ ਵੇਚ ਰਹੇ ਗੇ।
ਦੇਖੋ ਆਂਟੀ, ਇਹ ਗੱਲ ਨਹੀਂ ਹੈਗੀ, ਸੁਣ ਲਓ ਮੇਰੀ ਗੱਲ, ਮੈਨੂੰ ਵੀ ਤਰਸ ਆ। ਦੇਖੋ, ਸਾਡਾ ਵੀ ਅੰਦਰੋਂ ਦਿਲ ਰੋਂਦਾ ਵੀ ਚਾਹੇ ਜੋ ਮਰਜ਼ੀ ਹੈ, ਜਿਵੇਂ ਮਰਜ਼ੀ ਜੋੜਿਆ ਤੀ ਬੰਦੇ ਦਾ ਘਰ ਟੁੱਟ ਰਿਹਾ।
ਮੈਨੂੰ
ਘਰ ਬਹੁਤ ਵੱਡੀ ਗੱਲ ਹੁੰਦੀ ਹੈ ਵੀ ਘਰ ਟੁੱਟ ਜਾਣਾ।
ਹਾਂ, ਉਹ ਤਾਂ ਠੀਕ ਹੈ। ਮੇਰੀ ਗੱਲ ਸੁਣ, ਮੈਂ ਨਾ ਐਂ ਕਹਿੰਦੀ ਹਾਂ ਪੁੱਤ, ਦੇਖ ਉਹਨਾਂ ਨਾਲ ਜਦ ਉਹਨਾਂ ਨਾਲ ਸਾਈਡਿੰਗ ਕਰ ਲਈ ਉਹਨੇ ਸੋਨੂੰ ਨੇ, ਉਹਨਾਂ ਦੇ ਵੀ ਤਾਂ ਰੁਪਈਏ, ਉਹਨਾਂ ਨੂੰ ਵੀ ਤਾਂ ਰੁਪਈਏ ਦਿੱਤੇ ਗਏ ਹੈਂ।
ਲੱਤੇ ਹੀ ਹੋਣੇ।
ਉਹਨਾਂ ਰੁਪਈਏ ਖਾ ਕੇ ਉਹਨਾਂ ਦਾ ਤਾਂ ਘਰ ਉਹਨਾਂ ਉਹਨਾਂ ਦਾ ਤਾਂ ਘਰ।
ਤੁਹਾਨੂੰ ਕੀ ਲੱਗਦਾ? ਤੁਹਾਨੂੰ ਕੀ ਲੱਗਦਾ, ਪੰਜ ਸੱਤ ਲੱਖ ਖਾ ਗਿਆ ਹੋਣਾ ਕਿ ਵੱਧ ਖਾ ਗਿਆ ਹੋਣਾ?
ਨਾ ਨਾ, ਪੰਜ ਸੱਤ ਲੱਖ ਨਹੀਂ ਖਾਧਾ ਉਹਨੇ। ਉਹਨੇ ਉਹ ਉਹ ਲੈਂਦਾ ਸੀ, ਮਹੀਨੇ ਦੇ ਪੈਸੇ ਲੈਂਦਾ ਸੀ।
ਅੱਛਾ, ਮਹੀਨੇ ਦੇ ਮਹੀਨੇ।
ਹਾਂ, ਮਹੀਨੇ ਦੇ ਮਹੀਨੇ।
ਕਿੰਨੇ?
ਜਿੰਨੇ ਜਾਂ ਘਰ ਸੇ ਚਾਰ ਘਰ ਵੇਚਦੇ ਸੀ।
ਜਾਂ ਚਾਰ ਘਰ ਵੇਚ।
ਹਾਂ, ਇਹ ਚਾਰ ਘਰ ਹੁਣ ਵੀ ਵੇਚ ਰਹੇ ਹੈਗੇ।
ਕਿੰਨਾ ਮਹੀਨਾ? ਸੁਣ ਤਾਂ ਲਓ, ਦੱਸ ਤਾਂ ਦਿਓ ਮੈਨੂੰ ਕਿੰਨਾ ਮਹੀਨਾ।
ਕਿਉਂ, ਫਿਰ ਕੀ ਕਰੇਗਾ?
ਫਿਰ ਆਪਾਂ ਮਹੀਨਾ ਬੰਨ੍ਹ ਲੈਂਦੇ ਹਾਂ। ਫਿਰ ਤੁਸੀਂ ਸਾਡੇ ਨਾਲ ਚੱਲੋ, ਅਸੀਂ ਕਹਿੰਦੇ ਹਾਂ ਤੁਸੀਂ ਕਰੋ, ਕੋਈ ਗੱਲ ਨਹੀਂ ਕਾਰਵਾਈ।
ਤੇ ਅੱਜ ਮੇਰਾ ਘਰ ਟੁੱਟ ਰਿਹਾ ਸੀ।
ਅੱਜ ਹੁਣ ਹੁਣ ਉਹ ਤਾਂ ਉਹ ਨਹੀਂ ਕੋਈ ਵੀ ਨਹੀਂ ਛੁਡਾ ਸਕਦਾ, ਨਾ ਹੁਣ ਉਹ ਸੋਨੂੰ ਛੁਡਾ ਸਕਦਾ।
ਨਹੀਂ, ਸੋਨੂੰ ਤਾਂ ਕਹਿ ਰਿਹਾ, ਕਹਿੰਦੇ ਸੋਮਾ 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 ਕਹਿ ਰਹੀ ਹੈ, ਸੋਮਾ ਦਾ ਕਹਿ ਰਹੀ, ਕਹਿੰਦੇ ਮੇਰਾ ਘਰ ਨਹੀਂ ਟੁੱਟਣਾ।
ਅੱਗੇ ਤੋਂ ਅਸੀਂ ਫਿਰ ਵੇਚਣ ਵੀ ਨਹੀਂ ਦੇਣਾ ਹੈਗਾ। ਅੱਗੇ ਤੋਂ ਵੇਚਣ ਵੀ ਨਹੀਂ ਦੇਣਾ ਹੈਗਾ ਫਿਰ।
ਨਹੀਂ, ਸੋਮਾ ਦਾ ਕਹਿ ਰਹੀ ਮੇਰਾ ਘਰ ਨਹੀਂ ਟੁੱਟਣਾ।
ਸਾਰਿਆਂ ਦਾ ਤੜਵਾਊਂ ਫਿਰ।
ਹੈਂ?
ਸਾਰਿਆਂ ਦਾ ਤੜਵਾਊਂ ਫਿਰ।
ਤੁੜਵਾ।
ਸਾਰਿਆਂ ਦਾ ਤੜਵਾਊਂ, ਹਲੇ ਨਹੀਂ, ਟਾਈਮ ਨਾਲ ਤੜਵਾਊਂ ਸਾਰਿਆਂ ਦਾ। ਉਰੇ ਜਦ ਵਿਕਣਾ ਹੀ ਨਹੀਂ ਹੈਗਾ, ਇਹ ਵੇਚਣ ਦੀ ਕੋਸ਼ਿਸ਼ ਕਰਨਗੇ, ਫਿਰ ਪਰਚੇ ਵੀ ਪਵਾਊਂਗਾ, ਘਰ ਵੀ ਤੜਵਾਊਂਗਾ ਦੁਬਾਰਾ ਸਟੇ, ਕਿਤੇ ਬਾਰ-ਬਾਰ ਥੋੜ੍ਹੀ ਲਈ ਜਾਣਗੇ ਇਹ।
ਸੁਣ ਮੇਰੀ ਗੱਲ, ਇਹ ਇਹ ਦੇਖ, ਮੇਰੀ ਗੱਲ ਸੁਣੋ, ਇਹ ਕਰ ਹੀ ਰਹੇ ਹੁਣ ਵੀ ਤਾਂ ਕਰ ਰਹੇ ਹੈਗੇ।
ਦੇਖ ਬੀਬੀ, ਹੁਣ ਮੇਰੇ ਹੱਥ 'ਚ ਨਹੀਂ ਰਹੀ ਗੱਲ, ਹੁਣ ਐਸ ਐਸ ਪੀ ਦਫ਼ਤਰ ਤੱਕ ਚਲੇਗੀ ਗੱਲ, ਕਿਉਂਕਿ ਹੁਣ ਭਗਵੰਤ ਮਾਨ ਸਰਕਾਰ ਤੱਕ ਚਲੇਗੀ ਗੱਲ ਇਹ।
ਨਹੀਂ ਨਹੀਂ, ਫਿਰ ਵੀ ਕੋਈ ਕਹਿ ਰਿਹਾ।
ਸੁਣ ਲਓ ਗੱਲ ਪਹਿਲਾਂ, ਪਹਿਲਾਂ ਗੱਲ ਤਾਂ ਸੁਣ ਲਓ। ਆਉਣ ਵਾਲੀ ਅਗਲੀ ਸੈਟਿੰਗ ਹੈ ਜਿਹੜੀ, ਇੱਕ ਮਿੰਟ ਜੀ।
ਸਮਝ
ਕਹਿ ਦੇ ਮੇਰਾ ਪੁੱਤ, ਮੇਰਾ ਪੁੱਤ ਬਣ ਕੇ।
ਦੇਖ ਬੀਬੀ, ਮੈਂ ਦੇਖੋ ਮੈਂ ਦੇਖੋ ਜੇ ਮੈਂ ਕਹੂੰਗਾ ਨਾ ਤਾਂ ਮੈਂ ਆਪ ਗਲਤ ਹੋ ਜਾਣਾ।
ਨਹੀਂ, ਤੂੰ ਮਾੜਾ ਮੋਟਾ ਤਾਂ ਕਹਿ ਉਹਨੂੰ। ਹੂੰ। ਨਹੀਂ, ਐਂ ਨਹੀਂ ਕਹਿਣਾ। ਤੂੰ ਐਂ ਕਹਿ ਦੇ ਵੀ ਮਾੜਾ ਮੋਟਾ ਉਹ ਤੂੰ ਦੇਖ ਭਈ, ਦੇਖ ਇੰਨੇ ਘਰ ਕਰ ਦੇਗੇ, ਸਾਰੇ ਕਰ ਦੇ, ਸਾਰੇ ਕਰ ਦੇਗੇ ਵੀ ਸਾਰੇ ਦਾ ਘਰ ਇਹ ਹੋਵੇ ਵੀ ਇਕੱਲੇ ਦਾ ਕੀ ਹੈ?
ਕੀ ਕਹਿਣਾ?
ਜਾਂ ਤਾਂ ਤੂੰ ਸਾਰੇ ਨੂੰ ਕਰ, ਕੋਈ ਨਾ ਇੱਕ ਦੋ ਦਿਨ ਤੂੰ ਇੱਕ ਦੋ ਦਿਨ ਤੂੰ ਛੱਡ।
ਦੇਖ ਬੀਬੀ, ਮੈਂ ਹੈਗਾ, ਪਹਿਲਾਂ ਮੇਰੀ ਗੱਲ ਸੁਣ ਸੁਣ ਲਓ ਪਹਿਲਾਂ ਮੇਰੀ ਗੱਲ।
ਸੁਣ। ਅੱਛਾ।
ਮੈਂ ਆਪਣਾ ਮੁਹੱਲਾ ਵੀ ਨਹੀਂ ਛੱਡਿਆ ਹੈਗਾ, ਤੁਹਾਨੂੰ ਪਤਾ? ਪਤਾ ਤੁਹਾਨੂੰ?
ਚੱਲ ਕੋਈ ਕੋਈ ਚੱਲ ਕੋਈ ਨਾ।
ਪਤਾ ਇਸ ਬਾਰੇ ਪਤਾ ਤੁਹਾਨੂੰ ਵੀ ਮੈਂ ਆਪਣਾ ਮੁਹੱਲਾ ਵੀ ਨਹੀਂ ਛੱਡਿਆ ਹੈਗਾ?
ਕੋਈ ਨਹੀਂ ਛੱਡਿਆ।
ਇਹ ਮੇਰਾ ਇਹ ਆ ਵੀ ਜੇ ਤਾਂ ਕੋਈ ਸੈਟਿੰਗ ਬਣਦੀ ਹੈ ਆਪਣੀ, ਫਿਰ ਤਾਂ ਆਪਾਂ ਬਣਾ ਲਈਏ, ਨਹੀਂ ਬਣਦੀ ਕੋਈ ਚੱਕਰ ਨਹੀਂ ਹੈਗਾ। ਮੈਂ ਤਾਂ ਲੱਗਿਆ ਹੋਇਆ, ਮੈਂ ਤਾਂ ਇੱਕਣੇ ਲੱਗਿਆ ਰਹਿਣਾ।
ਨਹੀਂ ਨਹੀਂ, ਮੇਰੀ ਤਾਂ ਗੱਲ ਸੁਣ ਲੈ ਹੁਣ, ਮੇਰੀ ਗੱਲ ਸੁਣ ਲੈ, ਮੇਰੀ ਗੱਲ ਸੁਣ ਲੈ ਇੱਕ। ਹੁਣ ਜਿਹੜਾ ਜਿਹੜੇ ਤੂੰ ਐਂ ਤਾਂ ਕਹਿ ਮਾੜੀ ਜਿਹੀ ਗੱਲ
ਮੈਂ ਨਹੀਂ ਕਹਿਣਾ, ਮੈਂ ਕੁਛ ਨਹੀਂ ਕਹਿਣਾ ਹੈਗਾ। ਜੇ ਮੈਂ ਕਹਿ ਤਾ ਮੇਰੀ ਇਮੇਜ ਖਰਾਬ ਹੋ ਜਾਣੀ ਹੈ, ਮੇਰੀ ਉੱਥੇ ਬੇਇੱਜ਼ਤੀ ਹੋ ਜਾਣੀ ਹੈ, ਮੇਰੀ ਬੇਇੱਜ਼ਤੀ ਵਾਲਾ ਕੰਮ ਹੋ ਜਾਣਾ ਫਿਰ ਜੇ ਮੈਂ ਕਹਿ ਤਾ ਉੱਥੇ।
ਨਹੀਂ। ਹੈਂ? ਨਹੀਂ, ਜਿਹੜੇ ਜਿਹੜੇ ਦੂਏ ਜਿਹੜੇ ਨਾਲ ਦੇ ਘਰ ਉਹ ਕਿਉਂ ਨਹੀਂ ਟੁੱਟਦਾ ਹੈ?
ਉਹ ਮੈਂ ਕਹੂੰਗਾ, ਉਹ ਤਾਂ ਮੈਂ ਖਬਰ ਪਾਊਂਗਾ ਆਪਣੇ ਫੋਨ ਤੋਂ।
ਹੈਂ? ਕਿਵੇਂ ਪਾਏਗਾ?
ਮੈਂ ਜਿਵੇਂ ਹੁਣ ਤੁਹਾਡੀ ਢੇਹਾ ਬਸਤੀ ਵਾਲਿਆਂ ਦੀ ਲਾਉਂਦਾ ਸੀ ਮੈਂ ਖਬਰ, ਉਵੇਂ ਮੈਂ ਫੋਨ ਤੋਂ ਪਾਊਂਗਾ ਵੀ ਕੁਛ ਕੁ ਬੰਦਿਆਂ ਨੂੰ ਪੈਸੇ ਦੇ ਕੇ ਸੈਟਿੰਗ ਕਰ ਲਈ, ਵੇਚਤਾ ਅੱਧਾ ਮੁਹੱਲਾ।
ਹਾਂ ਹਾਂ।
ਇਹ ਮੈਂ ਲਿਖ ਕੇ ਪਾਊਂਗਾ, ਇਹ ਮੈਂ ਲਿਖ ਕੇ ਪਾਊਂਗਾ।
ਹਾਂ। ਇਹ
ਮੈਨੂੰ ਦੇਖ ਰਹੇ ਨੇ ਬੰਦੇ, ਦੇਖ ਕਿਉਂ ਨਹੀਂ ਰਹੇ? ਮੈਨੂੰ ਦੇਖ ਰਹੇ ਨੇ।
ਅੱਛਾ।
ਮੈਂ ਕਰੂੰਗਾ, ਪੂਰੀ ਬੇਇੱਜ਼ਤੀ ਕਰੂੰਗਾ, ਮੈਂ ਪੂਰੇ ਲੋਕਾਂ ਤੱਕ ਪਹੁੰਚਾਊਂਗਾ।
ਠੀਕ ਹੈ।
ਮੈਨੂੰ ਮੈਨੂੰ ਬੀਬੀ ਵੀਹ ਲੱਖ ਬੰਦਾ ਦੇਖਦਾ।
ਇਹ ਕਹਿ ਰਹੇ ਗੇ, ਇਹ ਕਹਿ ਰਹੇ ਗੇ, ਇੱਧਰ ਇਲਜ਼ਾਮ ਲਾਏ ਗੇ, ਕਹਿੰਦੇ ਇਹਨਾਂ ਦਾ ਕੱਲਿਆਂ ਦਾ ਘਰ ਹੈ, ਕੱਲਿਆਂ ਦਾ ਘਰ ਹੈ। ਦੱਸ, ਮੈਂ ਤਾਂ ਕੱਲੀ ਮਰ ਗਈ। ਹੈਂ?
ਤੁਹਾਡਾ ਇਕੱਲੇ ਦਾ ਹੀ ਤੁਹਾਡਾ ਬਸ?
ਹਾਂ, ਕੱਲੀ ਦਾ ਸਾਡਾ।
ਉਹ ਜਿਹੜੇ ਤਿੰਨ ਮੰਜ਼ਿਲਾ ਬਣਿਆ ਹੋਇਆ ਉਹਦਾ?
ਉਹ ਉਹ ਤਾਂ ਮੇਰਾ ਹੀ ਹੈ।
ਕਿਹੜਾ ਭਲਾ?
ਮੇਰਾ ਬਣਾਇਆ ਵਾ ਜਿਹੜਾ ਤਿੰਨ ਮੰਜ਼ਿਲਾ ਗਾ।
ਜਿਹੜੀ ਟਾਇਲ ਟੂਲ ਲੱਗੀ ਹੋਈ ਹੈ, ਉਹ ਤੁਹਾਡਾ ਘਰ ਆ ਉਹ?
ਹਾਂ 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 ਹਾਂ, ਉਹੀ ਪੀਰ ਬਾਬੇ ਵਾਲਾ ਉਰਲਾ, ਪੀਰ ਬਾਬੇ ਦੇ ਨਾਲ ਨੇ।
ਕਿਹੜਾ ਭਲਾ? ਪੀਰ ਬਾਬੇ ਦੇ ਨਾਲ ਆ ਜਿਹੜਾ ਉਹ ਤਿੰਨ ਮੰਜ਼ਿਲਾ ਤੁਹਾਡਾ ਉਹ?
ਹਾਂ ਹਾਂ ਹਾਂ।
ਲੈ, ਉਹ ਤੁਹਾਡਾ ਮਕਾਨ ਆ?
ਹੋਰ। ਹਾਂ।
ਬੱਲੇ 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 ਬੱਲੇ। ਇਹ ਉਹ ਉਹ ਕਿਹਨਾਂ ਦਾ ਮਕਾਨ ਆ ਉਹ ਜਿਹੜਾ ਪੀਲੀ ਜਿਹੀ ਟਾਇਲ ਲੱਗੀ ਹੋਈ ਆ, ਉਹ ਤੁਹਾਡਾ ਹੀ ਆ ਉਹ?
ਠੀਕ।
ਜਿਹੋ ਜਿਹੇ ਤੁਹਾਡੇ ਵਾਲ ਨੇ, ਉਹੋ ਜਿਹੇ ਰੰਗੀ ਟਾਇਲ ਲੱਗੀ ਹੋਈ ਆ, ਹੈਗੀ ਆ ਨਾ?
ਹਾਂ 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 ਹਾਂ, ਬਸ ਉਹ ਆ।
ਉਹ ਤੁਹਾਡਾ ਮਕਾਨ ਆ ਤਿੰਨ ਮੰਜ਼ਿਲਾ? ਬੀਬੀ, ਉਹ ਤਾਂ ਭੈਣ ਲਾਲੇ ਬਾਣੀਏ ਫੇਲ ਕਰੇ ਪਏ ਨੇ ਤਾਂ।
ਕੀ ਲਾਲੇ ਬੈਠ ਕੇ ਫੈਲ ਕਰ ਦੇਗੇ। ਉਹ ਕੁੜੀ ਨੂੰ, ਕੁੜੀ ਦੇ ਜਵਾਕ ਸਾ, ਉਹ ਕੁੜੀ ਦਾ ਆਦਮੀ ਛੱਡ ਦਿੱਤੀ, ਉਹਦੇ ਤੋਂ ਲੈ ਲਿਆ ਤਲਾਕ ਦੇ ਪੈਸੇ, ਉਹਨੂੰ ਡੇਢ ਲੱਖ, ਉਹਨੂੰ ਡੇਢ ਲੱਖ ਮਿਲ ਗਿਆ ਕੁੜੀ ਨੂੰ, ਉਹਨੇ ਉੱਪਰ ਬਣਾ ਲਿਆ, ਹੇਠ ਦਾ ਮੇਰਾ ਸਾ, ਉੱਪਰ ਉਹਨੇ ਬਣਾ ਲਿਆ।
ਮੈਂ ਉਦੋਂ ਜਦ ਤੁਸੀਂ ਕਹਿੰਦੇ, ਫਿਰ ਹੁਣ ਮੈਨੂੰ ਐਂ ਦੱਸੋ ਵੀ ਕੀ ਕਰ ਰਹੇ ਆ ਤੁਸੀਂ?
ਤਿੰਨ ਤਿੰਨ ਕਮਰੇ ਪਾ ਲਿਆ ਸੀ ਉਹਨੇ ਬਸ।
ਮੈਨੂੰ ਦੱਸੋ ਮੈਨੂੰ ਕੀ ਕਰ ਰਹੇ ਹੋ
ਬਸ ਤੂੰ ਕ- ਕਹਿ ਦੇ ਵੀ ਅੱਜ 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 ਇੱਕ ਦਿਨ ਦੇ ਦੇ ਉਹਨਾਂ ਨੂੰ।
ਫਿਰ?
ਫਿਰ ਮੈਂ ਕਰ ਲਾਂਗਾ ਭਰਾ।
ਨਹੀਂ, ਫਿਰ ਮੈਨੂੰ ਦੱਸੋ ਮੈਂ ਕੀ ਕਰਾਂ। ਮੈਂ ਮੈਨੂੰ ਮੇਰੀ ਪਹਿਲਾਂ ਮੈਨੂੰ ਦੱਸੋ ਵੀ ਕੀ ਬਣ ਰਿਹਾ ਮੇਰੇ ਵਾਸਤੇ।
ਤੇਰੇ ਵਾਸਤੇ, ਤੇਰੇ ਵਾਸਤੇ, ਤੇਰੇ ਤੈਨੂੰ ਤੂੰ ਦੇਖ, ਤੂੰ ਮੇ- ਮੇਰੀ ਗੱਲ ਸੁਣ ਲੈ।
ਜ਼ਿਆਦਾ ਗੱਲ ਨਾ ਕਰੋ, ਬੰਦੇ ਆਈ ਜਾਂਦੇ ਨੇ ਨਿਕਲੀ, ਅਗਲੇ ਨੇ ਕਹਿਣਾ ਭੈਣ ਚੋ ਬੰਦਾ ਬੈਠਾ।
ਆਹੋ, ਬਸ ਬਸ, ਤੂੰ ਮੈਨੂੰ ਮਿਲ ਲਈ।
ਦੱਸੋ ਫਿਰ।
ਜਾ ਹੁਣ ਜਾ ਕੇ ਕਹਿ ਕਿ ਅੱਜ ਦਾ ਅੱਜ ਦਾ ਮੌਕਾ ਦੇ ਦੇ।
ਮੈਂ ਨਹੀਂ ਕਹਿਣਾ ਕੁਛ ਵੀ। ਮੈਂ ਕਹਿਣਾ ਨਹੀਂ, ਨਾ ਮੈਂ ਕਹਿ ਸਕਦਾ, ਨਾ ਮੇਰੀ ਸੁਣਨੀ ਹੈ। ਪੰਜਾਬ ਸਰਕਾਰ ਦੀ ਗੱਲ ਆ, ਮੈਂ ਤਾਂ ਇਹ ਕਹਿ ਸਕਦਾ ਵੀ ਉੱਧਰ ਵੀ ਨਾ ਪੰਜਾ ਫਿਰ ਜਾਵੇ।
ਜਾ ਪਰੇ, ਤੂੰ ਤਾਂ ਇੱਕੋ ਗੱਲ ਨਹੀਂ ਫੜ ਕੇ ਛੱਡਦਾ, ਉਧਰੋਂ ਕਹੀ ਜਾਂਦਾ, ਉਧਰੋਂ ਕਹੀ ਜਾਂਦਾ, ਇੱਧਰ ਦੀ ਤਾਂ ਕਰ, ਤੂੰ ਇੱਕ ਗੱਲ ਤਾਂ ਕਰ।
ਇੱਧਰ ਬੀਬੀ ਸਮਝ ਲਓ ਗੱਲ, ਇਹ ਟੁੱਟ ਕੇ ਦੁਬਾਰਾ ਵੀ ਬਣ ਜੂਗਾ।
ਹਾਂ।
ਉੱਧਰਲਾ ਸਮਝ ਲਓ, ਜੇ ਉੱਧਰਲੀ ਉਹਨਾਂ ਨੇ ਪ੍ਰਾਪਰਟੀ ਜ਼ਬਤ ਕਰ ਲਈ ਤੁਹਾਡੀ, ਇਹ ਤਾਂ ਫਿਰ ਵੀ ਤੁਸੀਂ ਪੁਰਾਣਾ ਰਹਿੰਦੇ ਉਹ ਬਣ।
ਨਾ ਕਿਵੇਂ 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 ਬਣ ਜਾਏਗਾ?
ਬੀਬੀ, ਉਹ ਤਾਂ ਸਿਰਫ ਉਹਨਾਂ ਨੇ ਘਰ ਤੋੜਨਾ, ਘਰੇ ਤੋੜਨਾ।
ਕਿਵੇਂ?
ਸੁਣ ਤਾਂ ਲਓ, ਘਰੇ ਤੋੜਨਾ।
ਕਿਵੇਂ ਤੋੜਨਾ? ਹਾਂ।
ਜੇ ਉਹਨਾਂ ਨੇ ਉੱਧਰਲੀ ਪ੍ਰਾਪਰਟੀ ਵੀ ਜ਼ਬਤ ਕਰ ਲਈ, ਇੱਧਰਲਾ ਘਰ ਵੀ ਤੋੜਤਾ, ਫਿਰ ਕਿੱਥੇ ਰਹੋਗੇ?
ਨਹੀਂ, ਇੱਧਰਲਾ ਇੱਧਰਲਾ ਘਰ ਕਿਵੇਂ ਟੁੱਟੇਗਾ?
ਝੁੰਗੀਆਂ 'ਚ ਰਹੋਗੇ?
ਉੱਪਰੋਂ ਤੋੜ ਦੇਣਗੇ, ਗੇਰ ਦੇਣਗੇ ਹੇਠਾਂ।
ਹੋਰ
ਫਿਰ ਫਿਰ ਕੀ ਰਹਿ ਗਿਆ ਪਿੱਛੇ?
ਫਿਰ ਬੀਬੀ ਜਿਹੜਾ ਉਹ ਉਹ ਬਚਿਆ ਨਹੀਂ ਹੋਇਆ ਤੁਹਾਡਾ। ਤੁਸੀਂ ਇਹ ਦੇਖੋ, ਜਗ੍ਹਾ ਤਾਂ ਪਈ ਆ ਤੁਹਾਡੇ ਕੋਲੇ।
ਹੂੰ। ਨਾ ਨਾ, ਇੱਧਰਲਾ ਵੀ ਇੱਧਰਲਾ ਵੀ ਮਾੜਾ ਮੋਟਾ ਘਰ ਆ।
ਬੀਬੀ ਹੋਣਾ ਨਹੀਂ ਗਾ। ਦੇਖ ਬੀਬੀ, ਨਾ ਤਾਂ ਤੁਹਾਡਾ ਸੋਨੂੰ ਨੇ ਸਾਥ ਦਿੱਤਾ ਹੁਣ, ਜੇ ਮੈਂ ਸਾਥ ਦਊਂਗਾ ਮੈਂ ਗਲਤ ਹੋ ਜਾਊਂਗਾ, ਸਮਝੋ ਗੱਲ ਨੂੰ।
ਚੱਲ ਅੱਛਾ, ਨਾ ਦੇ ਸਾਥ, ਚੱਲ ਕੋਈ।
ਹੁਣ ਅੱਗੇ ਤੋਂ ਮੈਂ ਸਾਥ ਦਊਂਗਾ ਤੁਹਾਡਾ।
ਹਾਂ, ਅੱਗੇ ਦੇ ਦੀ।
ਅੱਗੇ ਤੋਂ ਐਂ ਕਹਿ ਸਕਦਾ ਮੈਂ ਵੀ ਭਾਈ ਇਹ ਬੰਦੇ ਠੀਕ ਨੇ, ਠੀਕ ਹੈ, ਜਾਂ ਮੈਂ ਤੁਹਾਡੇ ਬਾਰੇ ਨਹੀਂ ਬੋਲੂੰਗਾ।
ਹਾਂ।
ਜੇ ਤੁਹਾਡੀਆਂ ਵੀਡੀਓ ਪਈਆਂ ਨੇ, ਮੈਂ ਉਹ ਵੀ ਨਹੀਂ ਪਾਊਂਗਾ, ਮੇਰੇ ਕੋਲ ਪਈਆਂ ਨੇ।
ਹਾਂ। ਹਾਂ। ਹਾਂ।
ਬਬਲੂ ਦੀਆਂ ਵੀ ਪਈਆਂ ਨੇ, ਤੁਹਾਡੇ ਪੋਤੇ ਦੀਆਂ ਵੀ ਪਈਆਂ ਨੇ, ਸਭ ਦੀਆਂ ਪਈਆਂ ਨੇ।
ਅੱਛਾ।
ਉਹ ਮੈਂ ਪਾਈਆਂ ਨੇ, ਮੈਂ ਪਾਈ ਸੀਗੀ ਉਹਦੀ।
ਅੱਛਾ, ਕਿਹਦੀ? ਕਿਹਦੀ ਪਾਈ ਸੀ?
ਕਿਹਦੀ ਪਾਈ ਸੀਗੀ ਉਹ?
ਕਿਹਦੀ?
ਤੁਹਾਨੂੰ ਨਹੀਂ ਪਤਾ ਕਿਹਦੀ ਵੀਡੀਓ ਵਾਇਰਲ ਹੋਈ ਸੀ?
ਨਾ, ਮੈਨੂੰ ਮੈਨੂੰ ਨਹੀਂ ਪਤਾ।
ਲਓ ਦੇਖ ਲਓ ਕਿਹਦੀ ਪਈ ਸੀ।
ਨਾ, ਇਹਦਾ ਨਾ ਕਰ ਤੂੰ ਗੱਲ। ਆ ਲੈ।
ਕੀ ਨਾਮ ਆ?
ਨਹੀਂ, ਆ ਲੈ, ਇਹ ਆ ਫੜ।
ਬਾਬਾ ਆਹ ਕੰਮ ਨਹੀਂ ਕਰਨਾ ਹੈਗਾ ਹਲੇ, ਹਲੇ ਨਹੀਂ ਕਰਨਾ ਹੈਗਾ।
ਨਹੀਂ ਨਹੀਂ। ਇਹ ਤੂੰ ਕਹੇ ਕਹਿੰਦਾ ਕਿਵੇਂ, ਮੰਨਦਾ ਕਿਵੇਂ ਨਹੀਂ ਫਿਰ ਤੂੰ? ਤੂੰ ਮੰਨੇਗਾ ਕਿਵੇਂ? ਮਾਂ ਨੂੰ ਮੰਨ ਲਈ ਤੂੰ, ਦੇਖ ਲਈ ਮਾਂ ਨੂੰ ਮੰਨ।
ਮਾਂ ਨੂੰ ਤਾਂ ਮੈਂ ਮੰਨਦਾ, ਤਾਂ ਹੀ ਤਾਂ ਮੈਂ ਮਾਂ ਨੂੰ ਮਨਾਉਣ ਆਇਆ।
ਬਸ ਫਿਰ, ਬਸ ਫਿਰ ਮੰਨ ਲਈ। ਬਸ।
ਪਹਿਲਾਂ ਵੀਡੀਓ ਤਾਂ ਦਿਖਾ ਦੇਵਾਂ ਮੈਂ ਹਲੇ ਕਿਹਦੀ ਪਾਈ ਆ ਇਕੱਲੀ।
ਚੱਲ ਕੋਈ ਨਾ, ਰਹਿਣ ਦੇ, ਰਹਿਣ ਦੇ।
ਮੈਨੂੰ ਤੁਹਾਡੀ ਸਕੂਟਰੀਆਂ ਦੇ ਨੰਬਰ, ਕੌਣ ਕੌਣ ਵੇਚਦਾ, ਸਭ ਸਾਰੇ ਮੁਹੱਲੇ ਦੇ ਇਨਫੋਰਮੇਸ਼ਨ ਆ ਮੇਰੇ ਕੋਲ।
ਨਹੀਂ, ਦੇਖ ਦੇਖ ਤੈਨੂੰ ਮੈਂ ਦੱਸ, ਸੁਣ ਸੁਣ, ਮੈਂ ਮੈਨੂੰ ਮੈਨੂੰ ਮੈਂ ਤੈਨੂੰ ਦੱਸਦੀ ਆ।
ਪਿੰਕੀ ਦੀ ਨਹੀਂ ਹੈਗੀ ਬਸ ਇਕੱਲੀ।
ਬੰਬੂ ਦੇ ਦੇਖ, ਬੰਬੂ ਦੀ ਉੱਧਰ ਪ੍ਰਾਪਰਟੀ ਭਈਆ ਬਣਾਉਂਦੀ ਪ੍ਰਾਪਰਟੀ ਬੰਬੂ ਦੀ, ਘਰ ਜਗ੍ਹਾ ਦੀ ਹੈ, ਘਰ ਦੀ, ਸਾਰੇ ਕਾਸੇ ਦੀ, ਬੰਬੂ ਦੀ, ਸੰਜੂ ਦੀ ਹੈ, ਉਹਦੀ ਘੇਡੂ ਦੀ, ਅੱਛਾ ਉਹਦੀ ਊਸ਼ਾ ਦੀ ਹੈ, ਉਹਦੇ ਘਰ ਵਾਲੇ ਦੀ। ਅਤੇ ਤੈਨੂੰ ਦਿਖਾਵਾਂ, ਦੱਸਾਂ ਕੀ ਕਿਹਦੀ ਕਿਹਦੀ ਤੈਨੂੰ ਦੱਸਾਂ। ਸੰਜੂ, ਬੰਬੂ, ਸੰਜੂ, ਬੰਬੂ ਹੈ।
ਹੂੰ।
ਅੱਛਾ, ਦੂਆ ਉਹ ਕੀ ਕਹਿੰਦੇ ਨੇ, ਸੰਜੂ, ਬੰਬੂ, ਇੱਕ ਰਾਜ ਕੁਮਾਰ, ਉਹਦੀ ਪ੍ਰਾਪਰਟੀ ਉੱਧਰ ਭਈਆ ਕਲੋਨੀ 'ਚ ਸਾਰੇ ਘਰ ਉਹਨਾਂ ਨੇ ਪਾਏ ਹੋਏ ਨੇ ਸਾਡੇ ਨਾਲੋਂ, ਸਾਡੇ ਵੱਲੋਂ ਉਹਨਾਂ ਦੀਆਂ ਪ੍ਰਾਪਰਟੀਆਂ ਸਾਰੀਆਂ ਉੱਧਰ ਦੀਆਂ।
ਹੈਂ, ਇਹ ਇਹ ਸਾਰੇ ਸਾਰੇ ਤਾਂ ਇੰਨਾ ਕੁਛ ਕਰ ਬੈਠੇ ਉਹ ਤੇ ਮੈਂ ਇਕੱਲੀ ਨੇ।
ਦੇਖ ਬੀਬੀ, ਅੱਜ ਤੈਨੂੰ ਦੁੱਖ ਲੱਗ ਰਿਹਾ, ਤੇਰੀ ਇਕੱਲੀ ਦੀ ਪ੍ਰੋਪਰਟੀ ਢਹਿ ਰਹੀ ਹੈ।
ਹਾਂ ਹਾਂ
ਜਿੱਦਣ ਇਹਨਾਂ ਦੀ ਵੀ ਢਊਗੀ, ਉੱਦਣ ਤੈਨੂੰ ਸਕੂਨ ਆਊਗਾ, ਇਹ ਮੈਨੂੰ ਪਤਾ।
ਹਾਂ ਹਾਂ
ਕਿਉਂਕਿ ਦੇਖ ਐਂ ਹੁੰਦਾ ਬੀਬੀ ਵੀ ਮਰ ਜਾਣਾ ਇਕੱਲੇ ਨੇ ਮਰਨਾ, ਪਤਾ ਵੀ ਇਕੱਲੇ ਨੇ ਮਰਨਾ, ਜਦ ਪਤਾ ਹੁੰਦਾ ਵੀ ਸਾਰਿਆਂ ਨੇ ਹੀ ਮਰਨਾ, ਫਿਰ ਬੰਦਾ ਥੋੜ੍ਹਾ ਹੋਰ ਹਿਸਾਬ ਨਾਲ ਚੱਲਦਾ।
ਹਾਂ, ਮਰਦਾ ਮਰਦਾ ਨਹੀਂ।
ਕੋਈ ਗੱਲ ਨਹੀਂ ਬੀਬੀ, ਮੈਂ ਸਮਝ ਸਕਦਾ, ਮੈਨੂੰ ਦੁੱਖ ਵੀ ਬਹੁਤ ਆ, ਪਰ ਤੁਸੀਂ ਸਮਝੇ ਨਹੀਂ ਹੈਗੇ। ਤੁਸੀਂ ਬੰਦ ਕਿਉਂ ਨਹੀਂ ਕੀਤਾ ਹੈਗਾ?
ਉਹ ਮੈਂ ਨਹੀਂ, ਇਹਨਾਂ ਨੇ ਕੀਤਾ ਬੰਦ, ਇਹਨਾਂ ਨੇ ਕੀਤਾ।
ਤੁਸੀਂ ਭੈਣ ਚੋ ਐਡੀ ਪ੍ਰੋਪਰਟੀ ਬਣਾ ਕੇ ਹੁਣ ਤੁਸੀਂ ਹੁਣ ਵੀ ਜੇ ਤੁਸੀਂ ਬਚ ਜਾਂਦੇ ਨਾ, ਬਚ ਕੋਈ ਹੋਰ ਕੰਮ ਕਰ ਲੈਂਦੇ, ਸਾਲਾ ਇੰਨਾ ਰੁਪਈਆ ਬਣਾ ਕੇ ਵੀ ਤੁਸੀਂ।
ਮੈਂ ਤੈਨੂੰ ਕਹਿ ਤਾਂ ਰਹੀ ਹਾਂ, ਮੇਰੀ ਤਾਂ ਦੁਕਾਨ ਗਈ, ਮੇਰੀ ਤਾਂ ਪੰਜਾਹ ਸਾਲ ਦੀ ਦੁਕਾਨ ਸੀ ਕਰੀ ਹੋਈ, ਉਹਦਾ ਪੈਸਾ ਸਾ।
ਹੂੰ। ਲੈ ਬੀਬੀ, ਫੜਾ ਦੇ ਫਿਰ ਪੈਸੇ।
ਹਾਂ, ਤੂੰ ਮੇਰੀ ਗੱਲ ਸੁਣ, ਤੂੰ ਨਾ ਮੇਰੀ ਗੱਲ ਸੁਣ ਇੱਥੇ, ਤੂੰ ਮੇਰੇ ਨਾਲ ਇਹ ਘਰ ਦੀ ਆ ਲੈ।
ਤੋਰੀ ਤੇ ਉਰੇ ਰੱਖ ਦੇ ਬਸ। ਬਾਬਾ ਹਜ਼ਾਰ ਰੁਪਏ ਮੈਂ ਕੀ ਕਰਨਾ ਬਾਬੂ?
ਫਿਰ ਇਹੀ ਗਾ ਹੁਣ ਮੇਰੇ ਪੱਲੇ ਇਹੀ ਗਾ ਮੇਰੇ, ਹੁਣ ਕਿਹੜਾ ਚੱਕਾਂਗੇ ਉੱਥੇ।
ਲੈ ਫੜਾ।
ਹੁਣ ਮੇਰਾ ਪੁੱਤ ਨਹੀਂ, ਜਿਹੜੀ ਨਾ ਜਿਹੜੀ ਉੱਧਰ ਦੀ ਹੈ, ਉਹ ਕਿਸੇ ਗਾੜੀ ਨਾ ਗੱਲ ਨਾ ਕਰੇ। ਫਿਰ ਫਿਰ ਹੁਣ ਬਣ ਗਿਆ, ਦੋ ਚਾਰ ਦਿਨਾਂ ਤੋਂ ਮੈਂ ਮਿਲਾਂਗੀ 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 ਵੀ ਪੈਸੇ ਇੱਧਰ ਦੀ ਉੱਧਰ ਦੀ, ਅਤੇ ਮੈਨੂੰ ਇਹ ਗੱਲ ਦਾ ਇਹਨਾਂ ਗੱਲ ਦਾ ਉਹ
ਠੀਕ ਹੈ। ਮੈਨੂੰ ਤਾਂ ਬੀਬੀ ਤਿੰਨ ਕੁ ਲੱਖ ਰੁਪਏ ਦੀ ਲੋੜ ਆ।
ਉਹ ਇਹਨਾਂ ਦਾ ਉਹਨਾਂ ਤੋਂ ਕਰਾਵਾਂਗੇ, ਕਰਾਵੀਂ ਕਰਾਵੀਂ ਨਹੀਂ, ਸਾਰਿਆਂ ਨੂੰ ਡਰਾਵੀਂ।
ਜਿਹਤੋਂ ਮਰਜ਼ੀ ਕਰਵਾਇਓ, ਮੇਰੇ ਕੋਲ ਸਾਰਿਆਂ ਦੀ ਵੀਡੀਓ ਪਈਆਂ ਨੇ। ਇਹ ਤਾਂ ਛੋਟੇ ਤੁਹਾਡੇ ਤੋਂ ਮੰਗ ਰਿਹਾ ਮੈਂ ਇਕੱਲਾ ਬਸ।
ਆਈਂ ਕਰੀ ਆਈਂ ਕਰੀ, ਆ ਕੇ ਨਾ ਉੱਥੇ ਸਾਰਿਆਂ ਨੂੰ ਡਰਾ ਪਾਈ, ਕਹੇ ਇਹਦੀ ਇਹਦੀ ਸਾਰੇ ਤੈਨੂੰ ਹੱਥ ਬੰਨ੍ਹ ਕੇ ਦੇਣਗੇ। ਤੂੰ ਕਹੇਂਗਾ ਵੀ ਹਾਂ ਕਿਵੇਂ ਵੀ ਲੈ ਵੀ ਤੁਹਾਨੂੰ ਸਾਰੀਆਂ ਪ੍ਰਾਪਰਟੀਆਂ ਆ ਉੱਥੇ ਵੀ ਕਿੱਥੇ ਭਈਆ ਕਲੋਨੀ 'ਚ ਆਏ ਪੈਸੇ, ਨਹੀਂ ਤਾਂ ਮੈਨੂੰ ਇੰਨੇ ਪੈਸੇ ਦਿਓ। ਦੇਖੀ ਜੇ ਤੂੰ ਚਾਰ ਲੱਖ ਨਾ ਦੇਣਾ।
ਚਲੋ ਹੁਣ ਫਿਰ ਮੇਰਾ ਕਰਵਾਓ, ਕਦ ਕਰਵਾਉਂਦੇ ਹੋ?
ਕੀ ਕਰਾਵਾਂ, ਕੀ ਕਰਾਵਾਂ, ਮੇਰੇ ਕੋਲ ਕੀ ਹੈ? ਦੇਖ ਮੈਂ ਤਾਂ ਤੈਨੂੰ ਇਹ ਗੱਲ ਕਹਿੰਦੀ ਹਾਂ, ਤੂੰ ਨਾ ਮਾੜਾ ਜਿਹਾ ਕਾਜ ਕੱਢੇਗਾ ਉੱਥੇ ਆ ਕੇ ਵੀ ਆਹ ਦੇਖ ਇੰਨੀਆਂ ਇੰਨੀਆਂ ਗੱਲਾਂ ਗੀਆਂ, ਸਭ ਦੀ ਸਾਨੂੰ ਪਤਾ ਹੈਗਾ, ਸਭ ਦੀ ਇਹੀ ਗੱਲ ਗੀ ਵੀ ਐਂ।
ਇੱਕ ਤਾਂ ਭਈਆ ਕਲੋਨੀਆਂ 'ਚ ਪਈਆਂ ਨੇ।
ਹਾਂ, ਹੋਰ ਸਾਰੀਆਂ ਹੀ ਭਈਆ ਕਲੋਨੀਆਂ 'ਚ, ਭਈਆ ਕਲੋਨੀ 'ਚ ਵੀ ਸਾਰੇ ਦੇ ਪਤਾ ਹੈ ਸਾਰੇ।
ਹੋਰ? ਅੱਛਾ। ਬਸ ਤੁਸੀਂ ਜਾਓ ਫਿਰ, ਕਰੋ ਫਿਰ ਸੈਟਿੰਗ ਮੇਰੀ ਤਿੰਨ ਕੁ ਲੱਖ ਰੁਪਏ।
ਹਾਂ, ਤੇ ਤੂੰ ਹੁਣ ਤੂੰ ਮੇਰੀ ਗੱਲ ਉਹਨਾਂ ਨੂੰ ਕਿਸੇ ਦੱਸੀ ਨਾ। ਮੇਰੀ ਗੱਲ ਸੁਣ ਲੈ, ਮੈਂ ਦੋ ਚਾਰ ਦਿਨ ਉਲਝੀ ਵੀ ਆ ਨਾ, ਉਲਝੀ ਦੇ ਦੋ ਚਾਰ
ਮੇਰੇ ਕੋਲ ਬਬਲੋ ਦੀ, ਤੁਹਾਡੇ ਉਹਦੀ, ਤੁਹਾਡੀ, ਹੋਰ ਕੌਣ ਆ ਹੋਰ ਰਿਸ਼ਤੇਦਾਰ ਤੁਹਾਡਾ? ਸਭ ਦੀ ਪਈ।
ਨਹੀਂ ਤਾਂ ਸਾਡੀਆਂ ਸਾਰੀਆਂ ਮੈਂ ਤੈਨੂੰ ਦੱਸੀ ਜਾਂਦੀ ਹਾਂ।
ਨਹੀਂ, ਮੈਂ ਤਾਂ ਸਾਰੀ ਡਿਲੀਟ ਕਰ ਦੂੰਗਾ ਤੁਹਾਡੇ ਸਾਹਮਣੇ ਹੀ, ਉਹਨੂੰ ਬਬਲੂ ਨੂੰ ਬੁਲਾ ਕੇ ਕਰ ਹੁਣੇ।
ਲੈ ਕਰ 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 ਲਿਆ ਕਰ ਕਰ।
ਬੀਬੀ ਹਲੇ ਹੈ ਹੀ ਨਹੀਂ ਉਰੇ, ਮੇਰੇ ਮੋਬਾਇਲ 'ਚ ਹੈ ਹੀ ਨਹੀਂ, ਲੈਪਟਾਪ 'ਚ ਪਈਆਂ ਨੇ।
ਮੈਂ ਤੈਨੂੰ ਪਰਸੋਂ ਨੂੰ ਨਾ ਪੱਕਾ ਮਿਲਾਂਗੀ।
ਮਿਲ ਲਿਓ, ਕੋਈ ਗੱਲ ਨਹੀਂ, ਉਰੇ ਨਹੀਂ ਮਿਲਣਾ ਹੈਗਾ, ਮੇਰਾ ਨੰਬਰ ਲੈ ਲਿਓ
ਅੱਛਾ।
ਜਿੱਥੋਂ ਮਰਜ਼ੀ।
ਨਹੀਂ।
ਮੈਂ ਤਾਂ ਪਹੁੰਚੇ ਨੇ ਬੰਦੇ ਕਿੱਥੇ ਨੇ?
ਹਾਂ ਵੀ ਬੰਦੇ
ਆ ਪੰਜ ਮਿੰਟ ਤੱਕ।
ਬੰਦੇ ਕਿੱਥੇ
ਵੀ ਵੀ ਸਾਡੇ ਬੰਦੇ।
ਬੰਦੇ ਅੰਦਰ ਵੜੇ ਨੇ, ਮੁੜ ਕੇ ਬਾਹਰ ਨਹੀਂ ਆਏ।
ਮੈਂ ਕਿਹਾ ਮੈਂ ਕਿਹਾ ਸੈਂਸਰ ਲੈ ਗਈ ਲਵਲੀ ਖੇਲੀ।
ਗਏ ਐਸਐਚਓ ਕਹਿੰਦਾ ਮੈਂ ਕੇਸ ਪਾਊਂਗਾ ਮੋਟਾ ਇਹਦਾ ਤੇ
ਨਹੀਂ, ਵੀਡੀਓ ਬਣਾ ਕੇ ਲਿਆਈ ਇਹਦੀ ਇਹਦੀ
ਕਿਹਦੀ?
ਬਾਹਰ ਨਹੀਂ
ਅੱਤਾਂ ਦੀ।
ਇਹਦੀ ਜਿਹੜੀ ਜੋ ਵੀ ਗੱਲ ਕਰੀ ਇਹਨੇ ਸਾਰੀ।
ਅੱਛਾ, ਬਾਹਰ ਖੜਾ ਕੇ।
ਹਾਂ, ਉਹਦੇ ਵਿੱਚ ਦੱਸ ਰਹੀ ਹੈ ਵੀ ਸੋਨੂੰ ਨੇ ਮਹੀਨਾ ਬੰਨਿਆ ਹੋਇਆ ਸੀ, ਸਭ ਕੁਝ ਕਰਿਆ।
ਬਣਾ ਲਈ ਰਿਪੋਰਟ?
ਹਾਂ, ਸਾਰਾ ਬਣਾ ਲਈ।
ਬਸ ਠੀਕ ਹੈ, ਰੱਖ।
ਨਾ ਠੀਕ ਆ ਜੀ, ਪੱਕਾ ਪੂਰਾ। ਹਾਂ ਹਾਂ, ਰਿਕਾਰਡਿੰਗ ਮੇਰੇ ਕੋਲ ਵੀ ਪਈ ਆ ਉਹਦੀ, ਸੋਨੂ ਦੀ।
ਮੈਂ ਕਿਹਾ ਠੀਕ ਆ, ਵਧੀਆ।
ਬੱਲੇ ਨਾਲ ਬੱਲੇ ਲੜਾਈ ਹੋ ਗਈ ਸੀਗੀ, ਮੈਂ ਲੱਭਣੀ ਪੈਣੀ ਆ।
ਉਹ ਸੋਨੂ ਦਾ ਪੱਤਾ ਸਾਫ਼ ਹੋਵੇ ਕਿਸੇ ਨਾ ਕਿਸੇ ਕਰਕੇ।
ਹਾਂ, ਉਹ ਬੱਲਾ ਬੋਲ ਰਿਹਾ ਵਿੱਚ। ਇਹ ਤੈਨੂੰ ਮੈਂ ਬੱਚੇ ਮੇਰੇ ਬੱਚੇ ਨੇ ਮੇਰਾ ਨਾਮ ਦਿੰਦਾ, ਰੌਲਾ ਨਾ ਪਾ ਦੇ ਬਾਬਾ ਤੂੰ ਨਾਲ ਮੈਨੂੰ ਐ ਕਹੀ ਜਾਂਦਾ, ਰੌਲਾ ਨਾ ਪਾ ਦੇ ਨਾਲ।
ਆਪਾਂ ਨੂੰ ਕੀ ਹੈ, ਜਿਹੜਾ ਕੋਈ ਮਾੜੇ ਕੰਮ ਕਰੂਗਾ। ਮੈਂ ਕਿਹਾ ਬੀਬੀ ਪਹਿਲਾਂ ਮੈਨੂੰ ਮੇਰਾ।